मेरी बात तो सुन ना ओ बात बात सुन भाई बात तो सुन बात से आ ले आप बंद के नहीं। कोई नहीं कोई नहीं खाने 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 खाना खाने आ, आ, खाना लेने लेने आज की हार बन के तेरा हां ये बाबू का खाना इधर ले पास खाना आज की हार बन के तेरा हां आपकी मदद के लिए आए हैं आपकी मदद के लिए आए हैं आपकी मदद करने बात सुन सुन घर पे जाना है अपने घर पे हाँ। अपना घर है हाँ। कहाँ पे है वो कहाँ है बेंजमैन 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 हाँ, आपका नाम क्या है हाँ? नाम नाम हाँ नाम तो बेंजमैन है बेंजमैन तेरा नाम बेंजमैन है हाँ। कहाँ का रहने वाला बेंजमैन तो वरंदा हाँ, वरंदा मेरी बात तो सुन हाँ। आपको लेने आए हाँ। आपके घर पे छोड़ने आए हाँ। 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 हैं आपका घर वाले मिल गए आपके घर पे छोड़ने आए हैं जाएगा ना घर पे आपको आपको अच्छे कपड़े देने हैं और खाना देना है आप मेरा भाई उठो गट्टे क्या खाना उधर है गाड़ी के पास है जाओ ਆਜੋ ਗਾੜੀ ਦੇ ਪਾਸੇ ਖਾਣਾ ਆਜਾ ਕੋਈ ਬੰਨੀ ਆ ਆਜਾ ਆ ਮੇਰਾ ਭਾਈ ਆ ਦੇਖ ਲੋ ਜੀ ਹਾਲਾਤ ਕਦੇ ਦੇਖਦੇ ਫੋ ਰੋਈਪੁਰ ਰੇਲਵੇ ਸਟੇਸ਼ਨ ਤੇ ਆ ਵੀਰ ਆ ਰੇਲਵੇ ਸਟੇਸ਼ਨ ਆ ਬਿਲਕੁਲ ਨਾਲ ਤੇ ਹਾਲਾਤ ਆ ਦੇਖੋ ਵਿਚਾਰੇ ਦੇ ਵਾਲਾਂ ਦੇ ਕੀ ਹਾਲਾਤ ਬਣ ਕੇ ਆ ਆ ਦੇਖੋ ਤੁਹਾਨੂੰ ਦਿਖਾਈਏ ਇਹਦੇ ਹਾਲਾਤ ਗੱਡੇ ਵੇ ਗੱਡੇ ਇੱਕ ਮਿੰਟ ਰੁਕ ਭਾਈ ਇਹ ਦੇਖੋ ਆ ਵੇਖੋ ਭਾਈ ਓਏ ਵਾਹਿਗੁਰੂ ਗੱਡੇ ਗੱਡੇ ਆ ਦੇਖੋ ਜੀ ਹਾਲਾਤ ਆ ਦੇਖੋ ਹਾਲਾਤ ਇਹਦੇ ਖਾਣਾ ਖਾਣੇ ਜਾਂਦੇ ਖਾਣਾ ਖਾਤੇ ਬਈ ਖਾਣਾ ਖਾਤੇ ਖਾ ਖਾਤੇ ਆ ਦੇਖੋ ਜੀ ਹਾਲਾਤ ਵਿਚਾਰਾ ਪਤਾ ਨਹੀਂ ਕਿੰਨੇ ਸਾਲਾਂ ਤੋਂ ਨਹਾਤਾ ਹੀ ਨਹੀਂ 8-9 ਸਾਲ ਤੋਂ 8-9 ਸਾਲ ਹੋ ਗਏ ਦੱਸਦੇ ਆ ਵੀ ਇਹ ਵਿਚਾਰਾ ਇੰਨਾ ਹਾਲਾਤਾਂ 'ਚ ਹੀ ਵਾਹਿਗੁਰੂ ਨੇ ਅੱਜ ਆਪਣੀ ਡਿਊਟੀ ਲਈ ਆ ਅੱਜ ਆਪਾਂ ਇਹ ਬਾਈ ਨੂੰ ਲੈਣ ਆਏ ਆ ਫਰੋਜ਼ਪੁਰ ਰੇਲਵੇ ਸਟੇਸ਼ਨ ਤੋਂ ਤੇ ਅਰਦਾਸ ਕਰਿਓ ਕੀ ਆਪਾਂ ਬਾਈ ਦੀ ਮਦਦ ਕਰ ਸਕਗੇ ਤੇ ਇਹਨੂੰ ਆਪਾਂ ਇੱਥੇ ਆਸ਼ਰਮ 'ਚ ਹੀ ਆਪਣੇ ਕੋਲ ਰੱਖਾਂਗੇ ਆ ਖਾਣਾ ਖਾਈਏ ਬਿੰਜਮਨ ਖਾਣਾ ਖਾਏ ਭਾਈ ਖਾਣਾ ਉਠੋ ਮੇਰਾ ਭਾਈ ਚਲ ਆਉਠੋ ਉਠੋ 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 ਆ ਹਾਲਾਤ ਵੇਖੋ ਜੀ ਇਹਦੇ ਆ ਦਿਖਾਈ ਮੰਦੀਪ ਕਲੋਜ਼ ਕਰਕੇ ਪਤਾ ਨਹੀਂ ਵਿਚਾਰੇ ਨੇ ਵਾਲ ਵਾਏ ਨਹੀਂ ਕਿੰਨਾ ਚਿਰ ਹੋ ਗਿਆ ਚਲੋ ਚਲਾਓ ਖਾਣਾ ਖਾਈਏ ਆ ਦੇਖੋ ਜੀ ਆ ਦੇਖੋ ਉਠੋ ਖਾਣਾ ਖਾਈਏ ਖਾਣਾ ਖਾਈਏ ਉਠੋ ਫਿਰੋ ਚਲੋ ਆ ਮੇਰਾ ਭਾਈ ਚਲਾਂਗੇ ਉਹ ਬੱਲੇ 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 ਆ ਜਾ ਭਾਈ ਆ ਜਾ ਆ ਜਾ ਆ ਜਾ ਖਾਣਾ ਖਾਤੇ ਆ ਖਾਣਾ ਖਾਤੇ ਹਨ ਕਪੜੇ ਨਵੇਂ ਕਪੜੇ ਵੀ ਡਾਲेंगे हां ਨਵੇਂ ਕਿ ਉਧਰ ਖਾਣਾ ਝਾੜੀਆਂ ਬੂਟੀਆਂ ਦੇ ਵਿੱਚ ਆਹੀਂ ਵਿਚਾਰਾ ਪਿਆ ਰਹਿੰਦਾ ਇਹੋ ਮੰਮੀ ਇੰਨੇ ਮਾੜੇ ਹਾਲਾਤ ਆ ਜਾਨਵਰਾਂ ਦੇ ਵੀ ਇੰਨੇ ਮਾੜੇ ਹਾਲਾਤ ਨਹੀਂ ਹੁੰਦੇ ਜਿੰਨੇ ਇਹ ਵੀਰ ਦੇ ਹਾਲਾਤ ਮਾੜੇ ਹੋਏ ਪਏ ਆ ਵਾਹਿਗੁਰੂ ਆ ਦੇਖ ਲਓ ਜੀ ਵੀਰ ਦੇ ਵਾਲਾਂ ਦੇ ਹਾਲਾਤ ਰਸੇ ਬਣੇ ਪਏ ਸੀ ਆ ਰਸੇ ਇੰਨਾ ਮਜ਼ਬੂਤ ਰੱਸਾ ਵੀ ਨਹੀਂ ਹੁੰਦਾ ਜਿੰਨੇ 瓦ਲ ਜੁੜ ਜੁੜ ਕੇ ਮਜਬੂਤ ਬਣੇ ਪਏ ਸੀ ਆ ਦੇਖੋ ਕੀ ਹਾਲ ਬਣ ਗਿਆ ਜੀ ਵਿਚਾਰੇ ਨੂੰ ਕਿਸੇ ਨੇ ਦੇਖਿਆ ਹੀ ਨਹੀਂ 8-9 ਸਾਲ ਤੋਂ ਇੰਨਾ ਹਾਲਾਤਾਂ ਦੇ ਵਿੱਚ ਵਿਚਾਰਾ ਸੀਗਾ ਅੱਜ ਵਾਹਿਗੁਰੂ ਨੇ ਆਪਣੀ ਡਿਊਟੀ ਲਈ ਆ ਤੇ ਵੀਰ ਕੋਲੇ ਪਹੁੰਚੇ ਆਪਾਂ ਸਿਵਾਹਿਗੁਰੂ ਮੇਰ ਕਰੇ ਹਾਂ ਬਾਈ ਠੀਕ ਗੁਰੂ ਵਾਹਿਗੁਰੂ ਹਵਾਹਿਗੁਰੂ ਵਾਹਿਗੁਰੂ ਹਵਾਹਿਗੁਰੂ ਵਾਹਿਗੁਰੂ ਧੰਨ ਗੁਰੂ ਨਾਨਕ ਵਾਹਿਗੁਰੂ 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 ਕੱਢ ਦਿਨਾ ਵਾਹਿਗੁਰੂ ਸਰਾਂ ਕੁਛ ਹੈਗਾ ਹੈਗਾ ਆਹ ਹੈ ਗੁਰੂ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ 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 ਇੱਕ ਮਿੰਟ ਨਾ ਬਾਤ ਚੱਲ ਕਿਆ ਨਾਮ ਪਤਾਇਆ ਥਾ ਹਾਂ ਨਾਮ ਕਿਆ ਥਾ ਬਿੰਜਮਨ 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 ਬਾਈਬਲ ਬਿੰਜਮਨ ਹਵਾਹਿ ਗਰੂ ਸਤਨਾਮ ਬਿੰਜਮਨ ਨੂੰ ਬਾਬਾ ਤੰਦਰੁਸਤੀ ਦੇ ਹਵਾਹਿ ਗਰੂ ਮੇਰ ਕਰ ਸਤਨਾਮ ਧੰਗੁਰੂ ਨਾਨਕਾ ਹਵਾ ਹੀ ਗਰ ਹਵਾ ਹੀ ਗਰ ਹਵਾ ਹੀ ਗਰ ਨਵੇਂ ਕੱਪੜਾ ਲੈ ਬੋ ਲਿਆ ਉਰੇ ਇਹ ਨਹੀਂ ਨਵੇਂ ਕੱਪੜੇ ਲਿਆਂਦੇ ਜਿਹੜੇ ਅੱਜ ਅਗਲੇ ਪਾਸੇ ਪੈਲਫਾ ਚਲ ਬਿੰਜਮਨ ਦਰ ਜਾਏਗੇ ਇਹ ਸਭ ਇਹ ਚੁੱਕ ਕੇ ਕਰਨਾ ਹੈ ਦਰ ਜਾਏ ਬਿੰਜਮਨ ਦਰ ਜਾਏਗਾ ਬਿੰਜਮਨ ਕਾ ਜਾਏਗਾ ਘੱਪ ਜਾਏਗਾ ਉਹ ਬਿੰਜਮਨ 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 ਬਾਈਬਲ ਬਾਈਬਲ ਬਈ ਬਿੰਜਮਨ ਬਿੰਜਮਨ ਘਰ ਪੇ ਜਾਏਗਾ ਘਰ ਪੇ ਜਾਏਗਾ ਹਾ ਬਾਈਬਲ ਬਾਈਬਲ ਬਾਈ ਬਾਈ ਬਿੰਜਮਨ ਬਾਈਬਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੋਸਟਾ ਅੱਗੇ ਤੁਸੀਂ ਵੀਡੀਓ ਦੇਖੀਏ ਜਿਹੜੀ ਆ ਵੀਰ ਆ ਬਿੰਜਮਨ ਆਪਣਾ ਨਾਮ ਦੱਸਦਾ ਜਿਹਦੇ ਹਾਲਾਤ ਤੁਸੀਂ ਭਲੀ ਭਾਂਤ ਪਹਿਲਾਂ ਹੀ ਦੇਖ ਹੀ ਲਿਆ ਵੀ ਕਿਹੜੇ ਹਾਲਾਤਾਂ ਚ ਰਹਿੰਦਾ ਸੀ ਕਿਵੇਂ ਮਿੱਟੀ ਦੇ ਵਿੱਚ ਝਾੜੀਆਂ ਦੇ ਵਿੱਚ ਇੱਥੇ ਫਰੋਜਪੁਰ ਰੇਲਵੇ ਸਟੇਸ਼ਨ ਆ ਉੱਥੇ ਪਿਆ ਸੀਗਾ ਪਿਛਲੇ 8-10 ਸਾਲ ਤੋਂ ਇਹ ਵੀਰ ਇੰਨਾ ਹਾਲਾਤਾਂ ਚ ਪਿਆ ਸੀਗਾ ਇਹ ਬਜ਼ੁਰਗਾਂ ਨੇ ਇਹਨਾਂ ਨੇ ਅੰਕਲ ਜੀ ਉਹਨਾਂ ਨੇ ਸਾਨੂੰ ਵੀਡੀਓ ਭੇਜੀ ਅੱਜ ਵਾਹਿਗੁਰੂ ਨੇ ਆਪਣੀ ਡਿਊਟੀ ਲਈ ਅੱਜ ਬੈਂਜਮਨ ਨੂੰ ਨਾਲ ਲੈ ਕੇ ਚੱਲੇ ਆ ਬੈਂਜਮਨ ਹਮਾਰੇ ਸਾਥ ਜਾਏਗਾ ਇੱਕ ਰੋਟੀ ਮਿਲ ਜਾਏਗੀ ਦੱਸਦੇ ਆ ਬਈ ਜਦੋਂ ਜਦੋਂ ਆਇਆ ਉਹ ਤੋਂ ਵਧੀਆ ਸੀਗਾ ਆਪਣੇ ਆਪ ਨੂੰ ਗਸਟਡ ਗਸਟਡ ਆਫੀਸਰ ਦੱਸਦਾ ਸੀਗਾ ਤੇ ਬਹੁਤ ਵਧੀਆ ਸਿਗਨੇਚਰ ਕਰਦਾ ਤੇ ਬਹੁਤ ਪੜਿਆ ਲਿਖਿਆ ਅੱਗੇ ਰੱਬ ਜਾਣਦਾ ਬਈ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ ਕਿਉਂਕਿ ਇਹਦੇ ਬਾਰੇ ਹਜੇ ਜਾਣਕਾਰੀ ਕਿਸੇ ਨੂੰ ਵੀ ਨਹੀਂ ਅੱਛਾ ਜੀ ਹਾਂ ਦੱਸਾਂਗਾ ਦੱਸ ਦਿਆਂ ਉੱਥੇ ਨਹੀਂ ਪਰ ਪਹਿਲਾਂ ਇਹਦੇ ਹਾਲਾਤ ਦੇਖ ਲਓ ਕੀ ਸੀ ਤੇ ਵਾਹਿਗੁਰੂ ਜੀ ਮੇਰਨਾ ਅੱਜ ਆਪਣੀ ਟੀਮ ਨੂੰ ਮੌਕਾ ਮਿਲਿਆ ਸੇਵਾ ਮਿਲੀ ਇਹ ਦੂਜੇ ਕਾਰਨ ਹੈ ਕਿ ਅੱਜ ਆਪਾਂ ਦੂਜੇ ਕਾਰਨ ਹੈ ਇੱਕ ਰੋਟੀ ਖਾਣੇ ਹੈ ਭਾਈ ਬਿੰਜਮਨ ਰੋਟੀ ਖਾਣੇ ਆਪਾਂ ਇੱਕ ਰੋਟੀ ਖਾਣੇ ਖਾਣੇ ਰੋਟੀ ਹੋਰ ਅਰਦਾਸ ਕਰੋ ਵੀਰਾਸਤੇ ਹੁਣ ਆਪਣੇ ਨਾਲ ਆਸ਼ਰਮ ਚ ਜਾਊਗਾ ਉੱਥੇ ਰਹੂਗਾ ਇੱਥੇ ਵਿਚਾਰਾ ਝਾੜੀਆਂ ਦੇ ਵਿੱਚ ਮਿੱਟੀ ਦੇ ਵਿੱਚ ਪਿਆ ਸੀ ਉੱਥੇ ਨੂੰ ਮੰਜਾ ਬਿਸਤਰਾ ਵਧੀਆ ਕੱਪੜੇ ਲੋੜ ਅਨਸਾਰ ਦਵਾਈ ਦਾਰੂ ਜਿਹੜੀ ਚੀਜ਼ ਆ ਉਹ ਮਿਲੂਗੀ ਸਿਆਲਾਂ ਦੇ ਵਿੱਚ ਇੰਨੀਆਂ ਗਰਮੀਆਂ ਦੇ ਵਿੱਚ ਵੀ ਇਹ ਇਹਨਾਂ ਹਾਲਾਤਾਂ 'ਚ ਇੱਥੇ ਘੁੰਮਦਾ ਸੀ ਵੀਰ ਤੇ ਅੱਜ ਵਾਹਿਗੁਰੂ ਨੇ ਆਪਣ ਨੂੰ ਇੱਥੇ ਭੇਜਿਆ ਵਾਹਿਗੁਰੂ ਨੇ ਮੇਰ ਕਰਕੇ ਤੇ ਅੱਜ ਆਪਾਂ ਵੀਰ ਨੂੰ ਨਾਲ ਲੈ ਕੇ ਚੱਲੇ ਆਂ ਅਰਦਾਸ ਕਰਿਓ ਵੀਰ ਵਾਸਤੇ ਕਿ ਵੀਰ ਦੀ ਆਉਣ ਵਾਲੀ ਜਿਹੜੀ ਜ਼ਿੰਦਗੀ ਆ ਵਧੀਆ ਤਰੀਕੇ ਨਾਲ ਬਸਰ ਹੋ ਸਕੇ ਜੀ ਹਾਂ ਜੀ ਇਹਦਾ ਪਰਿਵਾਰ ਮਿਲ ਜੇ ਤਾਂ ਚਲ ਵਧੀਆ ਗੱਲ ਆ ਵੀਡੀਓ ਨੂੰ ਸ਼ੇਅਰ ਕਰਿਓ ਸ਼ਾਇਦ ਇਹਦਾ ਪਰਿਵਾਰ ਮਿਲ ਜੇ ਜੀ ਹਾਂ ਜੀ ਠੀਕ ਹੈ ਬੈਂਜਮਿਨ ਚਲੇ ਧੰਨਵਾਦ ਆ ਜੀ ਵੀਡੀਓ ਨੂੰ ਸ਼ੇਅਰ ਕਰੋ ਬਾਅਦ ਤੋਂ ਬਾਅਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ